Fazilka ਦੇ ਸਰਹੱਦੀ ਪਿੰਡ ਵੱਲੇ ਸ਼ਾਹ ਹਿਥਾੜ 'ਚ ਰਹਿੰਦੇ ਇੱਕ ਗਰੀਬ ਪਰਿਵਾਰ ਨੇ ਸਰਕਾਰ ਤੋਂ ਉਹਨਾਂ ਦੇ ਨੁਕਸਾਨੇ ਮਕਾਨ ਦਾ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਬਹੁਤ ਗਰੀਬ ਹਨ ਅਤੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ। ਉਹ ਆਪਣੇ ਲਈ ਪੱਕਾ ਮਕਾਨ ਬਣਵਾਉਣ ਵਿੱਚ ਅਸਮਰੱਥ ਹਨ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਮਕਾਨ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਜਦੋਂ ਪਿਛਲਾ ਹੜ੍ਹ ਆਇਆ ਸੀ, ਉਹਦੇ ਵਿੱਚ ਸਾਡੇ ਮਕਾਨ ਡਿੱਗ ਪਏ ਸੀ ਤੇ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਨਾ ਸਾਡੇ ਸਰਕਾਰ ਨੇ ਮਦਦ ਸਹਾਇਤਾ ਕੀਤੀ। ਹੁਣ ਬਹੁਤ ਸਾਡਾ ਬੁਰਾ ਹਾਲ ਹੈ, ਸਰਦੀਆਂ ਆਉਂਦੀਆਂ ਪਈਆਂ ਨੂੰ, ਬਾਰਿਸ਼ ਕਾਰਨ ਸਾਡਾ ਬਹੁਤ ਬੁਰਾ ਹਾਲ ਹੈ, ਸਰਦੀਆਂ ਹੈਗੀਆਂ ਨੂੰ, ਉਹਦੇ ਕਾਰਨ ਸਾਡਾ ਕੋਈ ਨਹੀਂ ਮਕਾਨ ਆਇਆ। ਤੇ ਹੁਣ ਸਰਕਾਰ ਨੂੰ ਮੰਗ ਕੇ ਕਰਦੇ ਹਾਂ ਕਿ ਸਾਡਾ ਮਕਾਨ ਦਿੱਤਾ ਜਾਵੇ ਜਾਂ ਸਾਨੂੰ ਮਕਾਨ ਪਾ ਕੇ ਦਿੱਤਾ ਜਾਵੇ ਜਾਂ ਸਾਨੂੰ ਪੈਸੇ ਮੁਆਵਜ਼ਾ ਦਿੱਤਾ ਜਾਵੇ। ਸਾਨੂੰ ਨਹੀਂ ਮਿਲਿਆ ਨਵਾਂ ਮਕਾਨ। ਸਾਡੇ ਜਿੰਨੇ ਸਰਪੰਚ ਮੈਂਬਰ ਹੈਗੇ ਨੂੰ ਇੱਥੋਂ ਲਿਖ ਕੇ ਲਿਜਾਂਦੇ ਨੇ, ਜਿਹੜਾ ਵੀ ਵੇਖਣ ਚੇਕਣ ਵੀ ਕਰਨ ਆਉਂਦੇ ਆਏ, ਇੱਥੋਂ ਨਾਂ ਲਿਖ ਕੇ ਲੈ ਜਾਂਦੇ ਆ ਤੇ ਅਗਾਂਹ ਜਾ ਕੇ ਸਾਡਾ ਨਾਮ ਉੱਥੋਂ ਬਾਹਰ ਕੱਢ ਦਿੰਦੇ ਆ, ਸਾਡਾ ਨਾਮ ਹੀ ਨਹੀਂ ਆਇਆ ਹੈ। ਹਾਂ, ਦਫ਼ਤਰ ਗਏ ਸੀ, ਉੱਥੇ ਉਹਨਾਂ ਨੂੰ ਪੁੱਛਿਆ, ਉਹ ਆਂਦਾ ਤੁਹਾਡਾ ਨਾਂ ਹੀ ਨਹੀਂ ਹੈਗਾ, ਕਿ ਕਹਿੰਦੇ ਨਾਮ ਨਹੀਂ ਹੈਗਾ। ਇੱਥੇ ਸੋਹਣੇ ਨੂੰ ਵੀ ਲਿਆਂਦਾ ਸੀ ਇੱਥੇ ਘਰ, ਇੱਥੇ ਦਿਖਾਇਆ ਸੀ ਮੌਕਾ, ਉਹਨੂੰ ਕਿਹਾ ਇਹਦੇ ਆ ਤੇ ਸਾਡੇ ਘਰ ਦੀ ਹਾਲਤ ਵੇਖੋ। ਉਹ ਕਹਿੰਦਾ ਨਹੀਂ ਕੋਈ ਨਹੀਂ, ਬਣਾ ਦੇਵਾਂਦੇ ਬਣਾ ਦੇਵਾਂਦੇ, ਸਾਰੇ ਆਖੇ ਤੁਹਾਨੂੰ ਮਿਲ ਜਾਵਣ ਦੇ। ਅਜੇ ਤਾਈਂ ਤਾਂ ਸਾਨੂੰ ਮਿਲਾ ਨਹੀਂ ਏ। ਅਸੀਂ ਕਬਾਏ ਵਾਲੇ ਨੂੰ ਵੀ ਅਸੀਂ ਆਦਤ ਕੀਤੀ ਹੈ ਦਰਵਿੰਦਰ ਨੂੰ, ਤੇ ਉਹਨੂੰ ਵੀ ਕਿਹਾ ਅਸੀਂ, ਆਖਾ ਵੀ ਇਸ ਤਰ੍ਹਾਂ ਸਾਡੇ ਘਰ ਦੀ ਹਾਲਤ ਵੇਖੋ, ਤੇ ਉਹਨੇ ਵੀ ਵੇਖ ਕੇ ਕਹਿੰਦਾ ਤੁਹਾਨੂੰ ਦੇਵਾਂਗੇ। ਉਹਨੇ ਅਜੇ ਤਾਈਂ ਸਾਨੂੰ ਨਹੀਂ ਦਿੱਤਾ ਸਾਨੂੰ ਮੁਆਵਜ਼ਾ। ਉੱਦਾਂ ਦੇ ਸਾਡੇ ਬਹੁਤ ਹਾਲ ਬੁਰਾ ਹੈਗਾ, ਬਾਰਿਸ਼ ਆਉਂਦੀਆਂ ਨੂੰ ਅਸੀਂ ਕਿਸੇ ਦੇ ਘਰੇ ਬੈਠ ਕੇ ਗੁਜ਼ਾਰਾ ਕਰਨੇ ਹਾਂ ਤੇ ਸਾਡਾ ਬੁਰਾ ਦੂਜਾ ਵੀ ਮਕਾਨ ਦਾ ਹਾਲ ਹੈਗਾ ਹੈ ਬੁਰਾ। ਇਸ ਕਰਕੇ ਸਾਨੂੰ ਕੋਈ ਮੰਗ ਨਹੀਂ ਦਿੱਤੀ ਗਈ। ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜਾਂ ਸਾਨੂੰ ਮਕਾਨ ਪਾ ਕੇ ਦਿੱਤਾ ਜਾਵੇ। ਅਸੀਂ ਬਈ ਬਹੁਤ ਔਖਾ ਗੁਜ਼ਾਰਾ ਕਰਦੇ ਹਾਂ। ਅਸੀਂ ਮਿਹਨਤ ਕਰਨ ਵਾਲੇ ਬੰਦੇ ਹਾਂ, ਦਿਹਾੜੀ ਦੱਪਾ ਆਦੀ ਸੱਜੀ ਦਿਹਾੜੀ ਕਰਕੇ ਬੱਚਿਆਂ ਨੂੰ ਖਵਾਵੀਦਾ ਹੈ ਤੇ ਦਿਹਾੜੀ ਦੱਪਾ ਕਰਕੇ ਤੇ ਆਪਦਾ ਹੀ ਢਿੱਡ ਮਸਾਂ ਪੂਰਾ ਕਰੀਦਾ ਹੈ, ਕਿਉਂਕਿ ਬੱਚਿਆਂ ਦੀ ਮਾੜਾ ਮੋਟਾ ਪੜ੍ਹਾਈ ਲਿਖਾਈ ਵਾਸਤੇ ਪੈਸਾ ਹੈਗਾ ਹੈ ਸਾਡੇ ਕੋਲ, ਹੋਰ ਕੋਈ ਪੈਸਾ ਨਹੀਂ ਹੈਗਾ। ਬਹੁਤ ਔਖਾ ਗੁਜ਼ਾਰਾ ਕਰਦੇ ਹਾਂ। ਅਸੀਂ ਮੰਗ ਇਹ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਮਕਾਨ ਸਰਕਾਰ ਵੱਲੋਂ ਦਿੱਤਾ ਜਾਵੇ। ਹੋਰ ਔਖਾ ਹੋ ਜਾਣਾ, ਬਾਰਿਸ਼ ਆ ਗਈ ਤਾਂ ਸਾਡਾ ਹੋਰ ਹਾਲ ਔਖਾ ਹੋ ਜਾਵੇਗਾ। ਸਾਡੀ ਕੋਈ ਨੁੱਕਣ ਦੀ ਥਾਂ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਸਾਨੂੰ ਇਹ ਮੰਗ ਸਰਕਾਰ ਅੱਗੇ ਰੱਖਦੇ ਹਾਂ ਵੀ ਸਾਡੇ ਆ ਤੇ ਘਰ ਦੇ ਇੱਥੇ ਆ ਕੇ ਵੇਖ ਜਾਵਣ, ਮੌਕਾ ਵੇਖ ਜਾਵਣ ਤੇ ਸਾਨੂੰ ਇਹ ਕਾਰਵਾਈ ਕਰਕੇ ਸਾਨੂੰ ਮਕਾਨ ਮਿਲ ਜਾਵੇ ਸਾਨੂੰ।